ਚਲੋ ਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਗੇ, ਆਪੋ ਆਪਣੇ ਘਰਾਂ ਦੇ ਵਿੱਚ ਹਾਸੇ ਵਸਦੇ ਤੇ ਖੁਸ਼ ਹੋਗੇ। ਤੇ ਮੈਂ ਤੁਹਾਨੂੰ ਇੱਕ ਗੱਲ ਵਿਖਾਉਣੀ, ਚੀਜ਼ ਵਿਖਾਉਣੀ, ਸੌਰੀ ਗੱਲ ਨਹੀਂ, ਚੀਜ਼ ਵਿਖਾਉਣੀ ਆ ਕਿ ਮੈਂ ਜਦੋਂ ਦੀ ਬੈਠੀ ਆ, ਸਨੋਈ ਵੀ ਮੇਰੇ ਨਾਲ ਹੀ ਆਪਣੇ ਮੰਜੇ ਦੇ ਉੱਪਰ ਚੜ੍ਹ ਕੇ ਬੈਠੀ ਆ। ਤੇ ਹੁਣ ਮੈਂ ਬਸ ਅਜੇ ਜਸਟ ਵੇਖੋ ਪੈਰ ਨੀਚੇ ਹੀ ਲਾਏ ਆ ਤੇ ਸਨੋਈ ਹੋਣਾਂ ਨੇ ਆਪਣੇ ਆਸਨ ਛੱਡ ਵੀ ਦਿੱਤੇ। ਉਧਰ ਦੇਖੋ, ਬਸ ਉਸੇ ਵੇਲੇ ਉੱਠ ਕੇ ਤੇ ਆਪਣੇ ਖੁਜਲੀ ਕਰਨ ਲੱਗ ਪਈ ਆ। ਤੇ ਹੁਣ ਜਦੋਂ ਮੈਂ ਉੱਠ ਕੇ ਤੁਰੀ ਤੇ ਇਹਨੇ ਇਹ ਵੇਖੋ, ਉਹ ਉੱਤਰ ਗਈ ਨਾ, ਉੱਤਰ ਗਈ। ਬਸ ਇਹਨੂੰ ਪਤਾ ਆ, ਵੇਖੋ ਇੱਧਰ ਦੇਖੋ, ਲੱਗਦਾ ਨਾ ਕਿ ਹੁਣੇ ਉੱਠੀ ਆ। ਇੱਧਰ ਦੇਖੋ, ਬਸ ਜਦੋਂ ਮੇਰੀ ਆਵਾਜ਼ ਆਈ ਉੱਠਣ ਦੀ, ਉਸੇ ਵੇਲੇ ਹੀ ਉੱਠ ਕੇ ਇਹ ਬਾਹਰ ਨੂੰ ਨਿਕਲ ਗਈ। ਤੇ ਆਹ ਅਜੇ ਬਰਤਨ ਮੇਰੇ ਸਵੇਰ ਵਾਲੇ ਚਾਹ ਵਾਲੇ ਪਏ ਆ, ਇਹਨਾਂ ਨੂੰ ਅਵੋਇਡ ਕਰਿਓ, ਕਿਉਂਕਿ ਅੱਜ ਨਾ ਹੈਗਾ ਸੀਗਾ ਸੰਡੇ ਤੇ ਪ੍ਰਭ ਵੀ ਘਰ ਨਹੀਂ ਸੀਗਾ ਤੇ ਜਗਰੂਪ ਵੀ ਘਰ ਨਹੀਂ ਸੀਗੇ। ਤੇ ਮੈਂ ਸੋਚਿਆ ਕਿ ਮੈਂ ਇੰਨਾ ਟਾਈਮ ਨਾਲ ਉੱਠ ਕੇ ਕੀ ਕਰਨਾ ਵਾ। ਤੇ ਫਿਰ ਮੈਂ ਆਰਾਮ ਨਾਲ ਬਹਿ ਕੇ 1 ਘੰਟਾ ਬਿਗ ਬੌਸ ਵੇਖਿਆ, ਕਿਉਂਕਿ ਸੈਚਰਡੇ ਦਾ ਜਿਹੜਾ, ਹਾਂਜੀ ਸੈਚਰਡੇ, ਕੱਲ੍ਹ ਸੰਡੇ ਨਾ, ਕੱਲ੍ਹ ਸੈਚਰਡੇ ਹੀ, ਸੈਚਰਡੇ ਦਾ ਸਾਰਾ ਜਿਹੜਾ ਐਪੀਸੋਡ ਤੁਹਾਨੂੰ ਪਤਾ 1.5 2 ਘੰਟੇ ਦਾ ਹੁੰਦਾ। ਜਿਹੜੇ ਮੇਰੇ ਵੀਰ ਭੈਣ ਭਰਾ ਵੇਖਦੇ ਹੋਣਗੇ ਉਹਨਾਂ ਨੂੰ ਪਤਾ ਹੀ ਹੋਊਗਾ। ਤੇ ਫਿਰ ਮੈਂ ਪੂਰਾ ਐਪੀਸੋਡ ਆਰਾਮ ਦੇ ਨਾਲ YouTube ਤੇ ਬੈਠ ਕੇ ਵੇਖਿਆ, ਕਿਉਂਕਿ YouTube ਤੇ ਨਾ ਜਦੋਂ ਵੇਖਦੇ ਹਾਂ ਆਪਾਂ ਤੇ ਆਪਣੀ MB ਇੰਨੀ ਵੇਸਟ ਨਹੀਂ ਹੁੰਦੀ। ਤੇ ਜੇ ਆਪਾਂ ਵੂਟ ਤੇ ਵੇਖਦੇ ਹਾਂ ਨਾ, ਜੀਓ ਸਿਨੇਮਾ, ਸੌਰੀ ਹੁਣ ਤਾਂ ਜੀਓ ਸਿਨੇਮਾ ਹੋ ਗਿਆ, ਪਹਿਲਾਂ ਵੂਟ ਸੀਗਾ। ਤੇ ਜੀਓ ਸਿਨੇਮਾ ਤੇ ਜਦੋਂ ਆਪਾਂ ਵੇਖਦੇ ਹਾਂ ਤੇ ਮਿੰਟੋ ਮਿੰਟ ਹੀ MB ਜਿਹੜੀ ਉਹ ਆਪਣੀ ਖਤਮ ਹੋ ਜਾਂਦੀ ਆ। ਤੇ ਇਸ ਕਰਕੇ ਡਾਟਾ ਜਿਹੜਾ ਆਪਾਂ ਜਿਹੜਾ ਉਹ ਜਿਹੜਾ ਸੇਵ ਕਰਨ ਵਾਸਤੇ ਫਿਰ ਮੈਂ ਪਹਿਲਾਂ YouTube ਤੇ ਬੈਠ ਕੇ ਬਿਗ ਬੌਸ ਦਾ ਫੁੱਲ ਐਪੀਸੋਡ ਵੇਖਿਆ। ਤੇ ਉਸ ਤੋਂ ਬਾਅਦ ਹੁਣ ਪੂਰੇ 10 ਵੱਜ ਗਏ ਨੇ। ਅੱਜ ਮੈਂ ਫ੍ਰੀ ਸੀਗੀ ਤੇ ਇਸ ਕਰਕੇ ਮੈਂ ਫ੍ਰੀ ਟਾਈਮ ਪੂਰਾ ਇੰਜੋਏ ਕੀਤਾ। ਤੇ ਹੁਣ ਮੈਂ ਉੱਠੀ ਹਾਂ ਤੇ ਉੱਠਣ ਲੱਗੀ ਹਾਂ, ਜੇ ਲੱਗੀ ਹਾਂ, ਇਹ ਜਸਟ ਪੈਰ ਨੀਚੇ ਹੀ ਕੀਤੇ। ਤੇ ਪਹਿਲਾਂ ਮੈਨੂੰ ਪਤਾ ਲੱਗ ਗਿਆ ਕਿ ਮੈਂ ਅਜੇ ਬਸ ਮਤਲਬ ਕਿ ਆਪਣੇ ਪੈਰ ਨੀਚੇ ਹੀ ਕੀਤੇ ਆ। ਤੇ ਸਨੋਈ ਮੈਡਮ ਵੀ ਜਿੰਨਾ ਟਾਈਮ ਮੈਂ ਬੈਠੀ ਰਹੀ ਤੇ ਓਨਾ ਟਾਈਮ ਮੰਜੇ ਤੇ ਬੈਠੀ ਰਹੀ ਆ। ਤੇ ਜਦੋਂ ਮਤਲਬ ਮੈਂ ਉੱਠੀ ਆ ਤੇ ਉਸੇ ਟਾਈਮ ਉਹਨੇ ਆਪਣਾ ਮੰਜਾ ਛੱਡ ਕੇ ਤੇ ਉੱਠ ਕੇ ਚਲੇ ਗਈ ਬਾਹਰ। ਤੇ ਉਹ ਵੀ ਧੁੱਪ ਸੇਕੂਗੀ ਹੁਣ ਵੇਖਿਓ। ਪਹਿਲਾਂ ਮੈਂ ਜਦੋਂ ਮੈਂ ਜਾ ਕੇ ਬੈਠੀ ਨਾ, ਇਹਨੇ ਮੇਰੇ ਨਾਲ ਆਰਾਮ ਨਾਲ ਜਾ ਕੇ ਉੱਥੇ ਬੈਠ ਜਾਣਾ ਧੁੱਪੇ। ਤੇ ਵੈਸੇ ਮੇਰੇ ਤੇ ਛੋਟੇ ਮੋਟੇ ਕੰਮ ਕਰਨ ਵਾਲੇ, ਪਹਿਲਾਂ ਮੈਂ ਸਭ ਤੋਂ ਪਹਿਲਾਂ ਉਹ ਨਿਪਟਾਉਂਗੀ, ਕਿਉਂਕਿ ਅਜੇ ਕਵਲ ਨਹੀਂ ਆਈ। ਕਵਲ ਇਸ ਕਰਕੇ ਨਹੀਂ ਆਈ ਕਿਉਂਕਿ ਉਹਨੇ ਜਾਣਾ ਸੀਗਾ ਥੋੜਾ ਸ਼ਾਇਦ ਮਾਰਕੀਟ ਦੇ ਵਿੱਚ। ਤੇ ਉਹ ਕਹਿੰਦੀ ਆਂਟੀ ਮੈਂ ਅੱਜ ਥੋੜਾ ਲੇਟ ਹੀ ਆਉਂਗੀ। ਤੇ ਮੈਂ ਕਿਹਾ ਚਲ ਕੋਈ ਗੱਲ ਨਹੀਂ। ਤੇ ਹੋਰ ਮੈਂ ਕੀ ਕਹਿਣਾ ਸੀਗਾ, ਅੱਜ ਮੈਂ ਜ਼ਿਆਦਾ ਨਹੀਂ ਬੋਲ ਰਹੀ, ਥੋੜਾ ਸਪੀਡ ਦੇ ਵਿੱਚ ਬੋਲ ਰਹੀ ਹਾਂ ਨਾ। ਨਹੀਂ ਨਹੀਂ, ਤੇ ਬਾਕੀ ਗਾਇਸ ਤੁਸੀਂ ਇਹ ਨਾ ਸੋਚੋ ਕਿ ਮੈਂ 10 ਵਜੇ ਤੱਕ ਐਵੇਂ ਹੀ ਬੈਠੀ ਰਹੀ ਹਾਂ ਬੈੱਡ ਤੇ। ਮੈਂ ਸਵੇਰੇ ਉੱਠੀ, ਚਾਹ ਬਣਾਈ, ਚਾਹ ਪੀਤੀ, ਨਹਾਤੀ, ਨਹਾ ਕੇ ਫਰੈਸ਼ ਹੋ ਕੇ ਆਰਾਮ ਦੇ ਨਾਲ ਫਿਰ ਥੋੜਾ ਟਾਈਮ ਇੰਜੋਏ ਕੀਤਾ ਬੈਠ ਕੇ। ਤੇ ਬਸ ਮੈਂ ਨਹਾ ਤੇ ਹੁਣ ਆਪਾਂ ਨਿੱਕੇ ਮੋਟੇ ਆਪਣੇ ਖਿਲਾਰੇ ਚੁੱਕਾਂਗੇ ਤੇ ਉਨੀ ਦੇਰ ਕਵਲ ਆ ਜਾਏਗੀ। ਤੇ ਵੈਸੇ ਜੇ ਕਵਲ ਨਾ ਆਉਣ ਦੇ ਕਾਰਨ ਮੈਂ ਥੋੜਾ ਲੇਟ ਜਿਹੜਾ ਕਿ ਉਹ ਬੈੱਡ ਤੋਂ ਉੱਠ ਰਹੀ ਹਾਂ। ਤੇ ਹੁਣ ਉਹਦੀ ਵੇਟ ਕਰਦੇ ਹਾਂ ਆਪਾਂ ਤੇ ਜਗਰੂਪ ਵੀ ਜਸਟ ਆਉਣ ਹੀ ਵਾਲੇ ਨੇ। ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਵਲੌਗ ਦੇ ਵਿੱਚ ਅੱਗੇ, ਠੀਕ ਆ।
ਕਿਉਂ, ਕਿਹੜੀ ਗੱਲੋਂ? ਲਓ ਜੀ, ਟਾਈਮ ਹੋ ਗਿਆ ਹੈ ਸ਼ਾਮ ਦੇ 4:30 ਵਜੇ ਤੇ ਅੱਜ ਜਿੱਦਾਂ ਕਿ ਹੈਗਾ ਸੰਡੇ, ਤੇ ਅੱਜ ਮੈਂ ਸਾਰਾ ਦਿਨ ਮੇਰਾ ਬੋਰ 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 ਬੋਰਿੰਗ ਹੀ ਲੰਘਿਆ ਹੈ, ਕਿਉਂਕਿ ਘਰੇ ਸੀਗਾ ਕੋਈ ਨਹੀਂ ਹੈ। ਹੈ ਵੀ ਬੋਲਿਆ ਮੈਂ ਹੈ ਹੈ, ਤੇ ਘਰੇ ਕੋਈ ਨਹੀਂ ਸੀਗਾ ਹੈਗਾ, ਮੈਂ ਇਕੱਲੀ ਹੀ ਸਵੇਰ ਦੀ ਘਰੇ, ਮੈਂ ਤੇ ਸਨੋਈ ਬਸ ਇੱਕ ਦੂਜੇ ਦਾ ਸਾਡਾ ਦੋਵਾਂ ਜਣੀਆਂ ਸਹੇਲੀਆਂ ਸਹੇਲੀਆਂ, ਭੈਣਾਂ ਭੈਣਾਂ ਅਸੀਂ ਬਸ। ਉਹ ਵਿਚਾਰੀ ਆਪਦਾ ਬੈਠੀ ਰਹੀ ਤੇ ਮੈਂ ਆਪਦਾ ਬੈਠੀ ਫੋਨ ਵੇਖਦੀ ਰਹੀ, ਤੇ ਬਸ ਏਦਾਂ ਹੀ ਸਾਡਾ ਸਾਰਾ ਦਿਨ ਅੱਜ ਬੋਰਿੰਗ ਹੀ ਗਿਆ। ਤੇ ਜਗਰੂਪ ਹੁਣ ਆਏ ਆ 4:30 ਵਜੇ ਘਰੇ ਵਿਹਲੇ ਹੋ ਕੇ।
ਨਹੀਂ, ਗੱਲਾਂ ਤੇ ਕਰਦੀਆਂ ਸੀ ਆਪਸ ਵਿੱਚ, ਪਰ ਸਮਝ ਨਹੀਂ ਲੱਗਦੀ ਕੀ ਆਂਦੀਆਂ ਕੀ।
ਗੱਲਾਂ ਹੀ ਵਿਚਾਰੀਆਂ ਉਹ ਆਪਦੀ ਭਾਸ਼ਾ 'ਚ ਕਰਦੀ ਸੀ ਤੇ ਮੈਂ ਆਪਦੀ 'ਚ ਕਰਦੀ ਹਾਂ। ਉਹਨੂੰ ਮੇਰੀ ਸਮਝ ਲੱਗਦੀ ਤੇ ਮੈਨੂੰ ਉਹਦੀ ਸਮਝ ਲੱਗਦੀ ਸੀ, ਤੁਹਾਨੂੰ ਭਾਵੇਂ ਨਾ ਹੀ ਲੱਗਦੀ ਹੋਵੇ। ਉਹ ਵਿਚਾਰੀ ਕਹਿੰਦੀ ਸੀ ਕਿ ਅੱਜ ਮੈਨੂੰ ਵੀ ਸਵੇਰ ਦਾ ਕੋਈ ਕਵਾਉਣ ਬੁਲਾਉਣ ਨਹੀਂ ਦਿਆ, ਮੈਂ ਵਿਚਾਰੀ ਕੱਲੀ ਵਿਹਲੀ ਮਸੋਸਾ ਜਿਹਾ ਮੂੰਹ ਕਰਕੇ ਵੀ ਬੈਠੀ ਸੀ ਵਿਚਾਰੀ, ਕਿਉਂਕਿ ਅੱਜ ਪ੍ਰਭ ਵੀ ਸਵੇਰ ਦਾ ਘਰ ਨਹੀਂ ਹੈਗਾ। ਤੇ ਉਹ ਵਿਚਾਰੀ ਐ ਵੇਖਣ ਦੀ ਆਲੇ ਦੁਆਲੇ ਵੀ ਕਦੋਂ ਪ੍ਰਭ ਆਵੇ ਤੇ ਕਦੋਂ ਮੈਨੂੰ ਥੋੜਾ ਜਿਹਾ ਖੁੱਲਾ ਛੱਡਣ ਤੇ ਮੈਨੂੰ ਖੁੱਲਣ ਕੀ ਕਹਿੰਦੇ ਖੇਡਣ ਮੱਲਣ ਦਾ ਮੌਕਾ ਮਿਲੇ।
ਖੇਡਣ ਮੱਲਣ ਲੱਗਾ।
ਤੇ ਹੁਣ ਜਗਰੂਪ ਆ ਗਿਆ ਘਰੇ ਤੇ ਮੈਂ ਇਹਨਾਂ ਨੂੰ ਪੁੱਛਿਆ ਕਿ ਕੀ ਬਣਾਈਏ ਸਬਜ਼ੀ, ਤੇ ਇਹਨਾਂ ਭਾਈ ਹੋਣਾ ਨੇ ਮੈਨੂੰ ਇੱਕੋ ਜਵਾਬ ਦੇ ਦਿੱਤਾ ਅੱਗੋਂ ਕਿ ਜੋ ਮਰਜ਼ੀ ਬਣਾ ਲਾ। ਤੇ ਜੋ ਮਰਜ਼ੀ ਚ ਹੁਣ ਤੁਸੀਂ ਦੱਸੋ ਵੀ ਜੋ ਮਰਜ਼ੀ ਚ ਕੀ ਆਉਂਦਾ ਵਾ। ਜੇ ਮੈਂ ਕਿਹਾ ਨਾ ਕਿ ਆਪਾਂ ਆਲੂ ਗੋਭੀ ਬਣਾ ਲਈਏ, ਨਾ ਨਾ ਉਹ ਵੀ ਨਹੀਂ ਮੈਨੂੰ ਚੰਗੀ ਲੱਗਦੀ। ਜੇ ਆਲੂ ਮਟਰ ਬਣਾ ਲਈਏ, ਨਹੀਂ ਉਹ ਵੀ ਰਹਿਣ ਦੇ। ਤੇ ਮਤਲਬ ਜੋ ਇੱਕ ਵਾਰੀ ਕਹਿ ਦੇਣਾ ਵੀ ਜੋ ਮਰਜ਼ੀ ਬਣਾ ਲਾ, ਤੇ ਬਾਅਦ ਵਿੱਚ ਜਦੋਂ ਬਣਾ ਕੇ ਅੱਗੇ ਰੱਖਿਆ ਨਾ ਤੇ ਫਿਰ ਉਹ ਨੱਕ ਤੇ ਨਹੀਂ ਚੜਨਾ, ਫਿਰ ਆਖਣਾ ਆਹ ਕੀ ਬਣਾ ਲਿਆ ਈ, ਆਹ ਕੀ ਬਣਾ ਲਿਆ ਈ।
ਨਹੀਂ ਤੇ ਇਹ ਹੁਣ ਜਿਹੜੇ ਮਟਰ ਆ, ਉਹ ਗਾਜਰਾਂ ਨਾਲ ਵੀ ਆ, ਆਲੂਆਂ ਨਾਲ ਵੀ ਆ ਤੇ ਆਪਣਾ ਕੱਲੇ ਵੀ ਆ ਤੇ ਗੋਭੀ ਦੇ ਨਾਲ ਵੀ ਆ।
ਹੈਂ? ਹਾਂਜੀ, ਗੋਭੀ ਦੇ ਵਿੱਚ ਵੀ ਮਟਰ ਪੈ ਸਕਦੇ, ਗੋਭੀ ਆਲੂ ਮਟਰ ਬਣਾ ਸਕਦੇ, ਆਲੂ ਗੋਭੀ ਮਟਰ। ਇਸ ਕਰਕੇ ਮੈਂ ਨਾ ਅੱਜ ਕਿੱਲੋ ਮਟਰ ਲੈ ਲਏ, ਮੈਂ ਕਿਹਾ ਜੋ ਆਖਣਗੇ ਉਹ ਬਣਾ ਦੂੰਗੀ।
ਹਾਂ
ਗਾਜਰਾਂ ਨਹੀਂ ਲਈਆਂ। ਵੈਸੇ ਮੇਰਾ ਤਾਂ ਇਰਾਦਾ ਸੀ ਆਲੂ ਮਟਰ ਬਣਾਉਣ ਦਾ, ਪਹਿਲਾਂ ਮੇਰਾ ਇਰਾਦਾ ਸੀ ਖੁੰਬਾਂ ਲੈਣ ਦਾ, ਫਿਰ ਮੈਂ ਜਗਰੂਪ ਨੇ ਆਖਣਾ ਇਹਨੂੰ ਰੋਜ਼ ਦਿਹਾੜੀ ਇਹਨੇ ਖੁੰਬਾਂ ਹੀ ਬਣਾਈ ਜਾਣੀਆਂ, ਹੁਣ ਇਹਨੂੰ ਜੇ ਇੱਕ ਵਾਰੀ ਚੰਗੀਆਂ ਲੱਗੀਆਂ ਤੇ।
ਹਾਂ।
ਤੇ ਹੁਣ ਦੱਸੋ ਕੀ ਖਾਣਾ ਤੁਸੀਂ? ਹੁਣ ਇਹਨਾਂ ਨੇ ਮੈਨੂੰ ਫੇਰ ਕਹਿ ਤਾ ਵੀ ਜੋ ਮਰਜ਼ੀ ਬਣਾ ਲਾ।
ਤਾਂ ਜਦੋਂ ਪੈ ਗਈਆਂ ਤਕਾਲਾਂ ਕੁਚੱਜੀ ਮਾਰੇ ਛਾਲਾਂ।
ਆਹ ਵੇਲੋ ਇਦਾਂ ਕਹਿੰਦੇ ਜਦੋਂ ਪੈ ਗਈਆਂ ਤਕਾਲਾਂ ਕੁਚੱਜੀ ਮਾਰ। ਮੈਂ ਆਪਦੀ ਵੱਲੋਂ ਪੂਰੀ ਤਿਆਰੀ ਕੀਤੀ ਹੈ, ਜਿਹੜਾ ਸਭ ਤੋਂ ਵੱਡਾ ਕੰਮ ਹੈ ਨਾ,
ਬਸ ਜਿਹੜਾ ਲੈ ਲਈ ਸਬਜ਼ੀ ਤਾਂ ਠੀਕ ਆ, ਹੁਣ ਘੜੀ ਮੁੜੀ ਹੁਣ ਮੇਰੇ ਕਹਿਣ ਤੇ ਸਬਜ਼ੀ ਮੋੜ ਕੇ ਦੂਜੀ ਥੋੜੀ ਆ ਜਾਣੀ ਆ, ਹੁਣ ਜੋ ਆ ਗਿਆ।
ਕਿਉਂਕਿ ਨੱਕ ਤੇ ਨਹੀਂ ਨਾ ਚੜਨੀ, ਨੱਕ ਤੇ
ਚੱਲ ਨੱਕ ਤੇ ਨਾ ਚੜੂ, ਮੂੰਹ ਤੇ ਤਾਂ ਚੜੂਗੀ, ਮੂੰਹ ਤੇ ਚੜ ਕੇ ਖਾ ਲਾ।
ਮੂੰਹ ਤੇ ਵੀ ਨਹੀਂ ਚੜਨੀ, ਬਾਅਦ ਚ ਖਾਣ ਲੱਗਿਆ 100 ਨੁਕਸ ਬਿੰਨੀਆਂ ਕੱਢ ਦੇਣੀਆਂ ਵਾ, ਇਹ ਚ ਲੂਣ ਨਹੀਂ ਹੈਗਾ, ਇਹ ਚ ਮਿਰਚ ਜ਼ਿਆਦੀ ਹੈ, ਇਹ ਚ ਐਂ ਵਾ, ਇਹ ਚ ਜੌਂ ਆ। ਹੈਂ
ਉਹ ਮਟੀਰੀਅਲ ਤੇ ਫਿਰ ਬਈ ਆਪਣਾ ਹਿਸਾਬ ਨਾਲ ਹੀ ਪੈਂਦਾ ਤੇ ਫੇਰ ਵਧੀਆ ਲੱਗਦਾ ਨਾ ਵੀ ਜੋ ਚੀਜ਼ ਘੱਟ ਆ ਉਹਨੂੰ ਘੱਟ ਕਿਹਾ ਜਾਊਗਾ, ਜਿਹੜੀ ਵੱਧ ਆ ਉਹਨੂੰ ਵੱਧ ਕਿਹਾ ਜਾਊਗਾ।
ਕਿਉਂ?
ਬਾਕੀ ਇਹ ਜ਼ਰੂਰ ਆ ਕਿ ਬੰਦਾ ਨਾ ਸ਼ੁਕਰਗੁਜ਼ਾਰ ਆ ਕਿ ਵੈਸੇ ਮੈਂ ਆਪਣੇ ਆਪ ਨੂੰ ਵੀ ਕਹਿੰਦਾ ਵਾਂ ਵੀ ਵਾਕਿਆ ਹੀ ਆਪਾਂ ਕਹਿ ਦਿੰਦੇ ਆ ਵੀ ਆਹ ਚੀਜ਼ ਜਿਹੜੀ ਆ ਘੱਟ ਆ ਜਾਂ ਵੱਧ ਆ, ਵੈਸੇ ਜੋ ਪਰਮਾਤਮਾ ਰੋਟੀ ਆਪਾਂ ਨੂੰ ਦਿੱਤੀ ਆ ਮਹਾਰਾਜ ਨੇ, ਤੇ ਉਹ ਬਹੁਤ ਸ਼ੁਕਰ ਕਰਨਾ ਚਾਹੀਦਾ, ਕਿਉਂਕਿ ਵਿਚਾਰੇ ਜੀਵ ਜੰਤੂ ਵੀ ਇਹੋ ਜਿਹੇ ਆ ਜਿਨ੍ਹਾਂ ਨੂੰ ਕਿਸੇ ਵੇਲੇ ਚੋਗਾ ਮਿਲਦਾ ਤੇ ਕਿਸੇ ਵੇਲੇ ਨਹੀਂ ਵੀ ਮਿਲਦਾ, ਉਹ ਵੀ ਤੇ ਧੰਨ ਹੀ ਆ। ਤੇ ਕੁੱਤੇ ਵਿਚਾਰੇ ਜਿਹੜੇ, ਚਲੋ ਜਿਹੜੇ ਘਰਾਂ ਦੇ ਰੱਖੇ ਉਹ ਤੇ ਗੱਲ ਵੱਖਰੀ ਤੇ, ਪਰ ਜਿਹੜੇ ਗਲੀਆਂ ਮਹੱਲਿਆਂ 'ਚ ਤੁਰੇ ਫਿਰਦੇ ਆ ਉਹ ਵੀ ਵਿਚਾਰੇ ਹੈਗੇ ਆ, ਕਿਤੇ ਬੁਰਕੀ ਪੈ ਗਈ, ਕਿਤੇ ਨਾ ਪੈ ਗਈ।
ਗੁਜ਼ਾਰਾ ਕਰਨ ਦਾ ਆ।
ਸੋ ਇਸ ਕਰਕੇ ਸ਼ੁਕਰ ਹੀ ਕਰਨਾ ਚਾਹੀਦਾ ਵਾ। ਤੇ ਬਾਕੀ ਮੈਂ ਥੋੜਾ ਜਿਹਾ ਕਹਿ ਦੇਣਾ ਜ਼ਰੂਰ, ਤੇ ਚਲੋ ਕੀ ਕਰਦੇ ਆ, ਆਦਤ ਤੋਂ ਮਜਬੂਰ ਆ, ਰੱਬ ਪਰਮੇਸ਼ਰ ਮਹਾਰਾਜ।
ਪਰ ਆਦਤ ਤੋਂ ਮਜਬੂਰ ਆ। ਤੇ ਇੱਕ ਗੱਲ ਇਹ ਵੀ ਸੋਚਣੀ ਚਾਹੀਦੀ ਆ ਵੀ ਕੋਈ ਵੀ ਬੰਦਾ ਪਰਫੈਕਟ ਨਹੀਂ ਹੁੰਦਾ ਵੀ ਜਿਹੜਾ ਪਰਫੈਕਟ ਹੀ ਸਬਜ਼ੀ ਦੇ ਵਿੱਚ ਲੂਣ ਮਿਰਚ ਪਾਊਗਾ।
ਤੇ ਉਹ ਗੱਲ
ਸਦੀਆਂ ਤੋਂ ਵੀ ਤੁਹਾਡੀਆਂ ਮੰਮੀਆਂ ਵੀ ਬਣਾਉਂਦੀਆਂ, ਮੇਰੀ ਮੰਮੀ ਵੀ ਬਣਾਉਂਦੀ ਆ ਰਹੀ ਹੈ ਤੋਂ 40 ਸਾਲ 50 ਸਾਲ ਹੋ ਗਏ ਉਹਨਾਂ ਨੂੰ ਸਬਜ਼ੀਆਂ ਬਣਾਉਂਦਿਆਂ ਨੂੰ। ਕਈ ਵਾਰ ਉਹਨਾਂ ਤੋਂ ਵੀ ਲੂਣ ਮਿਰਚ ਘੱਟ ਵੱਧ ਪੈ ਜਾਂਦਾ, ਤੇ ਇਸ ਕਰਕੇ ਅਸੀਂ ਤੇ ਕੀ ਆਂਦੇ ਹੁੰਦੇ, ਜੇ ਹੋਏ 20 ਸਾਲ ਸਾਨੂੰ 30 ਹੈਂ
ਚਲੋ ਕੋਈ ਗੱਲ ਨੀ, ਹੁਣ ਤੇ ਸਭ ਕੁਛ ਨੈਟ ਦੇ ਉੱਤੇ ਆ, ਵੇਖ ਕੇ ਸਬਜ਼ੀ ਬਣਾ ਲੈਂਦਾ ਬੰਦਾ।
ਸਬਜ਼ੀ ਵੇਖ ਕੇ ਬਣ ਜਾਂਦੀ, ਪਰ ਲੂਣ ਮਿਰਚ ਨਹੀਂ ਨਾ ਵੇਖ ਕੇ ਪੈਂਦਾ।
ਭਰਾ
ਚਲੋ ਹੁਣ ਉਹਨਾਂ ਨੂੰ ਆ ਗਿਆ ਫੋਨ ਤੇ ਕਰ ਲੈਣ ਗੱਲ, ਤੇ ਆਪਾਂ ਮਿਲਦੇ ਤੁਹਾਨੂੰ ਥੋੜੀ ਦੇਰ ਤੱਕ।
ਹੈਲੋ।
ਲਓ ਗਾਇਸ, ਸ਼ਾਮ ਦੇ ਵੱਜ ਗਏ ਨੇ 6 ਤੇ ਕੱਪੜੇ ਮੈਂ ਲੈ ਆਈ ਹਾਂ ਜਿਹੜੇ ਕਿ ਜੋੜ ਕੇ ਰੱਖਣੇ ਆਪਾਂ। ਧੋਤੇ ਸੀਗੇ ਕੱਲ੍ਹ ਦੇ, ਕੱਲ੍ਹ ਦੇ ਧੋਤੇ ਆ ਤੇ ਅੱਜ ਸੁੱਕੇ ਆ ਸੋਚੋ, ਕਿਉਂਕਿ ਕੱਲ੍ਹ ਸਾਰਾ ਦਿਨ ਚੰਗੀ ਤਰ੍ਹਾਂ ਧੁੱਪ ਨਹੀਂ ਸੀ ਲੱਗੀ, ਸੂਰਜ ਜਿਹੜਾ ਸੀ ਮੱਧਮ ਜਿਹਾ ਸੀਗਾ, ਬੱਦਲ ਹੋਏ ਸੀਗੇ, ਤੇ ਇਸ ਕਰਕੇ ਫਿਰ ਕੱਲ੍ਹ ਸਾਰਾ ਦਿਨ ਧੁੱਪ ਨਹੀਂ ਲੱਗੀ ਤੇ ਹੁਣ ਧੁੱਪ ਲੱਗੀ ਅੱਜ, ਤੇ ਇਸ ਕਰਕੇ ਫਿਰ ਅੱਜ ਕੱਪੜੇ ਚੰਗੀ ਤਰ੍ਹਾਂ ਸੁੱਕੇ। ਹੁਣ ਸਰਦੀਆਂ ਵਿੱਚ ਤੁਹਾਨੂੰ ਪਤਾ ਐਵੇਂ ਹੀ ਚੱਲਦਾ ਰਹਿਣਾ, ਕਦੀ ਧੁੱਪ ਲੱਗ ਜਾਣੀ, ਕਦੀ ਨਹੀਂ ਲੱਗਣੀ, ਬਸ ਕੱਪੜਿਆਂ ਦਾ ਜਿਹੜਾ ਖਲਾਰਾ ਵਾ ਘਰ ਘਰ ਐਵੇਂ ਹੀ ਪਿਆ ਰਹਿਣਾ ਵਾ। ਤੇ ਹੁਣ ਆਪਾਂ ਇਹ ਕੱਪੜੇ ਜਿਹੜੇ ਤੈਅ ਕਰਕੇ ਤੇ ਫਿਰ ਰੱਖ ਲਈਏ। ਤੇ ਜਗਰੂਪ ਸੁੱਤੇ ਹੋਏ ਨੇ ਤੇ ਮੈਂ ਸਾਰਾ ਕੁਛ ਕਰਕੇ ਰੱਖਿਆ ਹੈ। ਬਸ ਅੱਜ ਹੁਣ ਆਪਾਂ ਬਣਾਉਣੇ ਨੇ ਨਮਕੀਨ ਚਾਵਲ। ਜਗਰੂਪ ਕਹਿੰਦੇ ਜੋ ਤੇਰਾ ਦਿਲ ਕਰਦਾ ਬਣਾਉਣਾ, ਤੇ ਮੈਂ ਫਿਰ ਆਪਾਂ ਨਮਕੀਨ ਚਾਵਲ ਬਣਾਉਂਦੇ ਹਾਂ। ਅੱਜ ਮੇਰਾ ਜੀਅ ਕਰਨ ਡਿਆ ਮਟਰ ਪਾ ਕੇ ਤੇ ਚੌਲ ਖਾਣ ਨੂੰ, ਤੇ ਚੌਲ ਵੀ ਆਪਾਂ ਕੱਢ ਕੇ ਰੱਖ ਲਏ ਨੇ, ਮਟਰ ਵੀ ਕੱਢ ਕੇ ਰੱਖ ਲਏ ਨੇ, ਬਸ ਤੜਕਾ ਹੀ ਲੱਗਣਾ ਵਾ। ਤੇ ਉਸ ਤੋਂ ਪਹਿਲਾਂ ਆਪਾਂ ਕੱਪੜੇ ਤੈਅ ਕਰਕੇ ਰੱਖ ਲਈਏ। ਜਿੰਨੇ ਕੱਪੜੇ ਜੋੜਨ ਨੂੰ ਲਿਆਂਦੇ ਨਾ, ਇਸ ਤੋਂ ਜ਼ਿਆਦਾ ਧੋਪਣ ਵਾਲੇ ਫੇਰ ਹੋ ਗਏ ਨੇ। ਰੋਜ਼ ਰੋਜ਼ ਕੱਪੜਿਆਂ ਨੇ ਮੈਂ ਨੀ ਮੱਤ ਹੀ ਮਾਰੀ ਪਈ ਆ।
ਮੈਨੂੰ ਆਹ ਚਾਦਰ ਵਿਛੀ ਬਹੁਤ ਵਧੀਆ ਲੱਗਦੀ ਪਈ ਆ। ਲੋ ਗਾਇਸ, ਕੱਪੜੇ ਜਿਹੜੇ ਉਹ ਆਪਣੇ ਆਲਮੋਸਟ ਜਿਹੜੇ ਆ ਤੈਅ ਹੋ ਚੁੱਕੇ ਨੇ ਤੇ ਬਸ ਥੋੜ੍ਹੇ ਜਿਹੇ ਰਹਿ ਗਏ ਸੀਗੇ। ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਜਿਹੜੀ ਆਪਾਂ ਤੁਸੀਂ ਆਪਣੇ ਵੇਖਦੇ ਆ ਨਾ ਹਸਬੈਂਡ ਵਾਈਫ ਦੀ ਨਿੱਕੀ ਮੋਟੀ ਨੋਕ ਝੋਕ, ਇਹਨੂੰ ਜ਼ਿਆਦਾ ਸੀਰੀਅਸ ਨਾ ਲਿਆ ਕਰੋ, ਕਿਉਂਕਿ ਇਹ ਨਾ ਹਰ ਘਰ ਦੇ ਵਿੱਚ ਤੁਹਾਨੂੰ ਪਤਾ ਜਿੱਥੇ ਦੋ ਮੈਂਬਰ ਹੋਣ, ਜਿੱਥੇ ਚਾਰ ਮੈਂਬਰ ਹੋਣ, ਜਿੱਥੇ 10 ਮੈਂਬਰ ਹੋਣ, ਉਹਨਾਂ ਦੇ ਵਿੱਚ ਵੀ ਆਪਸ ਦੇ ਵਿੱਚ ਨੋਕ ਝੋਕ ਜਿਹੜੀ ਉਹ ਚੱਲਦੀ ਰਹਿੰਦੀ ਆ। ਤੇ ਸਾਡੇ ਘਰ 'ਚ ਤੇ ਅਸੀਂ ਹੈ ਹੀ ਤਿੰਨ ਮੈਂਬਰ ਆ, ਤੇ ਇਸ ਕਰਕੇ ਮੇਰੀ, ਮੇਰੇ ਬੇਟੇ ਦੀ ਤੇ ਹਸਬੈਂਡ ਦੀ, ਤਿੰਨਾਂ ਦੀ ਨਿੱਕੀ ਮੋਟੀ ਜਿਹੜੀ ਆ ਇਹ ਨੋਕ ਝੋਕ ਜੀ ਪਿਆਰ ਵਾਲੀ, ਹੈ ਨਾ। ਕਦੀ ਉਹਨੂੰ ਮੈਂ ਬੇਟੇ ਨੂੰ ਡਾਂਟਦੀ ਹਾਂ, ਕਦੀ ਪਾਪਾ ਉਹਦੇ ਮੈਨੂੰ ਡਾਂਟਦੇ ਆ, ਕਦੀ ਮੈਂ ਇਹਦੇ ਪਾਪਾ ਨੂੰ ਡਾਂਟਦੀ ਹਾਂ। ਤੇ ਬਸ ਇੱਦਾਂ ਕਰਕੇ ਜਿਹੜਾ ਕਿ ਸਾਡਾ ਸਾਰਾ ਦਿਨ ਜਿਹੜਾ ਨਿਕਲਦਾ ਰਹਿੰਦਾ ਵਾ। ਹਾਸੇ ਖੇਡੇ ਦੇ ਵਿੱਚ ਵੀ ਕਦੀ ਅਸੀਂ ਗੱਲਾਂ ਬਾਤਾਂ, ਹੈ ਨਾ, ਇੱਕ ਦੂਜੇ ਨੂੰ ਟੌਂਟ ਮਾਰ ਕੇ ਕਰਦੇ ਰਹਿੰਦੇ ਹਾਂ, ਹੈ ਨਾ। ਉਹ ਮੈਨੂੰ ਕਹਿ ਰਹੀ ਅੱਜ ਸਬਜ਼ੀ ਦੇ ਵਿੱਚ ਲੂਣ ਜ਼ਿਆਦਾ ਆ, ਸਬਜ਼ੀ ਦੇ ਵਿੱਚ ਮਿਰਚ ਜ਼ਿਆਦਾ, ਤੈਨੂੰ ਸਬਜ਼ੀ ਬਣਾਉਣੀ ਨਹੀਂ, ਤੈਨੂੰ ਇਹ ਕਰਨਾ ਨਹੀਂ ਹੁੰਦਾ, ਤੈਨੂੰ ਉਹ ਨਹੀਂ ਕਰਨਾ ਆਉਂਦਾ। ਮਤਲਬ ਕਿ ਇਹ ਨਾ ਹਾਸੇ ਖੇਡੇ ਦੇ ਵਿੱਚ ਗੱਲਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ। ਤੇ ਕਰਨਗੇ ਸਾਰਾ ਦਿਨ ਵਿਹਲੀ ਘਰੇ ਬੈਠੀ ਰਹਿੰਦੀ ਹਾਂ। ਤੇ ਹੁਣ ਦੱਸੋ ਬੰਦਾ ਵੀ ਜਿਹੜਾ ਬੰਦਾ ਨਹੀਂ ਬਾਹਰ ਅੰਦਰ ਜਾਂਦਾ, ਹੈ ਨਾ, ਬਾਹਰ ਨਹੀਂ ਜਾਂਦਾ ਕਿਤੇ ਅੰਦਰ, ਉਹਨੇ ਤਾਂ ਵਿਹਲੇ ਬੈਠਣਾ ਹੀ ਹੁਣ ਘਰੇ, ਜਦੋਂ ਕੰਮ ਖਤਮ ਹੋ ਗਿਆ, ਹੈ ਨਾ, ਆਪਣੇ ਸਾਰੇ ਕੰਮ ਆਪਣੇ ਖਤਮ ਹੋ ਗਏ। ਵੈਸੇ ਤਾਂ ਸਰਦੀਆਂ ਦੇ ਦਿਨ ਤੁਹਾਨੂੰ ਪਤਾ ਚੱਲਦੇ ਨੇ, ਸਰਦੀਆਂ ਦੇ ਦਿਨਾਂ ਵਿੱਚ ਸਾਰਾ ਦਿਨ ਜਿਹੜਾ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਹਾਊਸ ਵਾਈਫ ਤੋਂ ਬੈਠਾ ਜਾਂਦਾ ਹੋਊਗਾ, ਹੈ ਨਾ। ਵੀ ਇੱਦਾਂ ਦੇ ਦਿਨ ਆ ਕਿ ਨਿੱਕੇ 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 ਜਿਹੜੇ ਕੰਮ ਕਾਰ ਆ ਨਾ ਉਹ ਚੱਲਦੇ ਹੀ ਰਹਿੰਦੇ ਆ। ਤੇ ਇੱਥੋਂ ਚੀਜ਼ ਸਭ ਤੋਂ ਮੇਨ ਕੰਮ ਪਤਾ ਕੀ ਆ, ਆਹ ਕੱਪੜੇ ਹੀ ਨਹੀਂ ਸਾਰਾ ਦਿਨ ਸੈੱਟ ਆਉਂਦੇ ਆਪਣੇ ਕੋਲੋਂ, ਹੈ ਨਾ, ਕਿਉਂਕਿ ਸਰਦੀਆਂ ਵਾਲੇ ਕੱਪੜੇ, ਕੋਟੀਆਂ, ਸਵਾਟਰ ਇੱਥੋਂ ਧੋ ਲਾਹ ਕੇ ਆਪਾਂ ਸੰਭਾਲ ਕੇ ਰੱਖਦੇ ਹਾਂ ਤੇ ਦੋ ਚਾਰ ਫਿਰ ਘਰ ਦੇ ਜਿਹੜੇ ਬੱਚੇ ਆ ਜਾਂ ਘਰ ਦੇ ਹਸਬੈਂਡ ਆ ਸਾਰੇ, ਜਾਂ ਜੋ ਵੀ ਜਿੰਨੇ ਵੀ ਘਰ 'ਚ ਮੈਂਬਰ ਆ, ਉਹ ਦੋ ਚਾਰ ਫੇਰ ਲਾਹ ਕੇ ਸੁੱਟ ਜਾਂਦੇ ਨੇ। ਤੇ ਬਸ ਇੱਦਾਂ ਹੀ ਸਾਰਾ ਦਿਨ ਆਪਣਾ ਨਿਕਲ ਜਾਂਦਾ ਹੈ। ਕੱਪੜੇ ਚੁੱਕ ਲਓ, ਕੱਪੜੇ ਰੱਖ ਲਓ, ਚਾਦਰ ਸਿੱਧੀ ਕਰ ਦਿਓ, ਹੈ ਨਾ, ਤੇ ਬਰਤਨ ਸਾਫ਼ ਕਰ ਲਓ, ਬਸ ਇਹੋ ਕੁਛ ਹੀ ਚੱਲਦਾ ਰਹਿੰਦਾ। ਚਾਹ ਬਣਾ ਲਿਆਓ। ਇਹ ਕੰਮ ਜਿਹੜੇ ਉਹ ਆਪਣੇ ਹਾਊਸ ਵਾਈਫ ਦੇ ਦਿਨ ਦੇ ਵਿੱਚ ਕਿਸੇ ਵੀ ਗਿਣਤੀ ਦੇ ਵਿੱਚ ਨਹੀਂ ਆਉਂਦੇ। ਤੇ ਤੁਸੀਂ ਸਾਰੀਆਂ ਹਾਊਸ ਵਾਈਫ ਜਿਹੜੀਆਂ ਲੇਡੀਜ਼ ਜੀ ਮੇਰੇ ਨਾਲ ਸਹਿਮਤ ਹੋਣਗੀਆਂ ਇਸ ਗੱਲ ਤੋਂ।
ਤੇ ਚਲੋ ਜੀ, ਕੱਪੜੇ ਜੋੜ ਲਈਏ, ਫਿਰ ਮਿਲਦੇ ਆਪਾਂ ਤੁਹਾਨੂੰ ਥੋੜੀ ਦੇਰ ਤੱਕ, ਠੀਕ ਹੈ। ਲੋ ਗਾਇਸ, ਫਾਈਨਲੀ ਆਪਾਂ ਆ ਗਏ ਕਿਚਨ ਦੇ ਵਿੱਚ ਤੇ ਆਪਣਾ ਡਿਸਾਈਡ ਹੋ ਗਿਆ ਹੈ ਫਾਈਨਲੀ ਕਿ ਹੁਣ ਆਪਾਂ ਕੀ ਬਣਾਉਣਾ ਅੱਜ ਡਿਨਰ ਦੇ ਵਿੱਚ। ਤੇ ਅੱਜ ਨਾ ਕਿਉਂਕਿ ਮੇਰਾ ਵੀ ਦਿਲ ਕਰਦਾ ਪਿਆ ਸੀਗਾ ਤੇ ਜਗਰੂਪ ਵੀ ਕਹਿੰਦੇ ਸੀ ਅੱਜ ਨਾ ਕੁਝ ਹਲਕਾ ਜਿਹਾ ਬਣਾ, ਤੇ ਇਸ ਕਰਕੇ ਆਪਾਂ ਬਣਾਵਾਂਗੇ ਅੱਜ ਨਮਕੀਨ ਚਾਵਲ। ਤੇ ਜਿਹਦੇ ਵਾਸਤੇ ਨਹੀਂ, ਜਿਹਦੇ ਵਾਸਤੇ ਆਪਾਂ ਸਾਰੀ ਜਿਹੜੀ ਤਿਆਰੀ ਕਰਕੇ ਰੱਖ ਲਈ ਆ, ਚਾਵਲ ਵੀ ਰੱਖ ਲਏ ਆ ਤੇ ਤੜਕਾ ਸਾਰਾ ਕੱਟ ਕੇ ਰੱਖ ਲਿਆ ਏ। ਤੇ ਹੁਣ ਜਸਟ ਆਪਾਂ ਬਸ ਤੜਕਾ ਲਗਾਉਣਾ ਹੀ ਆ। ਤੇ ਉਹਦੇ ਵਾਸਤੇ ਮੈਂ ਆ ਗਈ ਕਿਚਨ ਦੇ ਵਿੱਚ, ਕਿਉਂਕਿ ਕਿਚਨ 'ਚ ਆਏ ਤੋਂ ਬਿਨਾਂ ਤੇ ਕੰਮ ਤੁਹਾਨੂੰ ਪਤਾ ਬਣਨਾ ਹੀ ਨਹੀਂ ਆ। ਤੇ ਜਗਰੂਪ ਫੇਰ ਚਲੇ ਗਏ ਨੇ ਬਾਹਰ, ਗੁਰਦੁਆਰਾ ਸਾਹਿਬ ਗਏ ਨੇ ਤੇ ਉਹ ਕਹਿੰਦੇ ਸੀਗੇ ਮੈਨੂੰ 6 ਵਜੇ ਉਠਾ ਦੀ ਤੇ ਮੈਂ ਗੁਰਦੁਆਰਾ ਸਾਹਿਬ ਹੋਈ ਜਾਣਾ ਵਾ। ਤੇ ਇਸ ਕਰਕੇ ਉਹਨਾਂ ਨੂੰ ਮੈਂ ਉਠਾਤਾ, ਉਹ ਗੁਰਦੁਆਰਾ ਉੱਠ ਕੇ ਤੇ ਨਹਾ ਕੇ ਤੇ ਗੁਰਦੁਆਰਾ ਸਾਹਿਬ ਚਲੇ ਗਏ ਨੇ। ਤੇ ਮੈਂ ਫਿਰ ਮੈਨੂੰ ਇਹ ਸੀ ਕਿ ਮੈਂ ਚਲੋ ਹੁਣ ਮੈਂ ਫਿਰ ਆਪਣਾ ਕਿਚਨ ਦਾ ਕੰਮ ਕਰ ਲਾਂ। ਕਿਚਨ ਦਾ ਕੰਮ ਅੱਜ ਮੇਰਾ ਐਡਾ ਕੋਈ ਖਾਸ ਹੈ ਨਹੀਂ। ਅੱਜ ਮੈਂ ਸਵੇਰ ਦੀ ਨਾ ਮਤਲਬ ਕਿ ਸਾਰਾ ਦਿਨ ਹੀ ਵਿਹਲਾ ਕੱਢਿਆ, ਬੋਰਿੰਗ ਜਿਹਾ ਦਿਨ ਸੀਗਾ ਤੇ ਕੋਈ ਮਤਲਬ ਇੰਨਾ ਖਾਸ ਕੰਮ ਕਾਰ ਨਹੀਂ ਸੀ। ਤੇ ਸਿਰਫ ਇੱਕ ਮੈਨੂੰ ਘਿਓ ਕੱਢਦੇ ਨੂੰ ਟਾਈਮ ਲੱਗਿਆ, ਘਿਓ ਨੂੰ ਸੰਭਾਲਦਿਆਂ ਤੁਹਾਨੂੰ ਪਤਾ ਮੱਖਣੀ ਰਿੜਕੋ, ਫਿਰ ਮਤਲਬ ਕਿ ਉਹਨੂੰ ਘਿਓ ਨੂੰ ਚੰਗੀ ਤਰ੍ਹਾਂ ਉਬਾਲੋ, ਜੋ ਵੀ ਹੈ ਨਾ ਸਾਰਾ ਉਹਨੂੰ ਪ੍ਰੋਸੈਸ ਕਰਨ ਦਾ ਤੁਹਾਨੂੰ ਪਤਾ ਹੀ ਹੈ ਘਿਓ ਕੱਢਣ ਦਾ ਪ੍ਰੋਸੈਸ ਕਿੰਨਾ ਹੁੰਦਾ ਵਾ, ਤੇ ਬਹੁਤ ਟਾਈਮ ਲੱਗਾ। ਤੇ ਫਿਰ ਬਸ ਇਹੋ ਹੀ ਕੰਮ ਸੀਗਾ। ਤੇ ਉਹਦੇ ਵਿੱਚ ਬਾਅਦ ਚ ਆ ਗਏ ਗੈਸਟ, ਫਿਰ ਉਹਨਾਂ ਨੂੰ ਚਾਹ ਪਾਣੀ ਪਿਆਇਆ, ਮੰਮੀ ਆ ਗਏ ਸੀਗੇ ਤੇ ਬ੍ਰਦਰ ਆਇਆ ਸੀਗਾ। ਤੇ ਬਸ ਏਦਾਂ ਹੀ ਸਾਰਾ ਦਿਨ ਆਪਣਾ ਗਿਆ ਨਿਕਲ। ਤੇ ਥੋੜਾ ਟਾਈਮ ਤੇ ਮੈਂ ਵੈਸੇ ਕੱਲੀ ਸੀਗੀ ਘਰ ਦੇ, ਮੈਂ ਕੱਲੀ ਘਰ ਹੋਣ ਦਾ ਕਰਕੇ ਸਾਰਾ ਦਿਨ ਬੋਰ ਹੁੰਦੀ ਰਹੀ, ਬੋਰ। ਇੱਕ ਮਿੰਟ, ਸੌਰੀ, ਪਹਿਲਾਂ ਮੇਰੀ ਕੜਾਈ ਸੜ ਚੱਲੀ ਤੇ ਮੈਂ ਕਿਹਾ ਪਹਿਲਾਂ ਉਹਦੇ ਵਿੱਚ ਤੇਲ ਪਾ ਲਾਂ, ਇਹ ਨਾ ਹੋਵੇ ਜ਼ਿਆਦਾ ਹੀ ਸੜ ਜੇ। ਤੇ ਬਸ ਗਾਇਸ, ਹੁਣ ਆਪਾਂ ਖਾਵਾਂਗੇ ਡਿਨਰ ਦੇ ਵਿੱਚ ਚੌਲ ਲੂਣ ਵਾਲੇ, ਦਹੀਂ ਦੇ ਨਾਲ ਜਾਂ ਫਿਰ ਘਿਓ ਦੇ ਨਾਲ ਤੇ ਜਾਂ ਫਿਰ ਮੱਖਣੀ ਦੇ ਨਾਲ। ਬਾਹਰ ਕੋਈ ਕਾਕਾ ਆ ਗਿਆ, ਕਾਕਾ ਆ ਗਿਆ, ਕਾਕਾ। ਕਾਕੇ ਕਿੱਧਰੋਂ ਆਇਆ ਵਾ? ਪ੍ਰਭ ਨੂੰ ਵੇਖਣ ਆਇਆ ਫਿਰ ਹੈ?
ਨਹੀਂ ਪ੍ਰੋਬਲਮ।
ਹੋਰ ਆਏ ਹਾਏ, ਲੈ ਛਿੱਲਾਂ ਖਿਲਾਰਤੀਆਂ ਹੀ ਉਹਨੇ, ਮਾਰਨ ਦਬਕਾ ਨੇ ਸਾਰੇ ਖਲਾਰਾ ਪਾ ਦੇ। ਕਾਕਾ ਪਾ ਦੇ ਇਕੱਠੀਆਂ ਕਰਕੇ ਪੁੱਤ ਵਿੱਚ ਪਲੇਟ 'ਚ ਹੀ ਪਾ ਦੇ। ਤੇਰੇ ਮਗਰ ਭੱਜੀ ਭੱਜੀ ਆਈ, ਉਹਦੇ ਖਲਾਰਾ ਪਾ ਕੇ ਰੱਖਤਾ ਉਹਨੇ। ਤੇ ਚਲੋ ਜੀ, ਬਸ ਇਹੀ ਸੀਗੀ ਅੱਜ ਦੀ ਆਪਣੀ ਵੀਡੀਓ ਤੇ ਮਿਲਾਂਗੇ ਕੱਲ ਸਵੇਰੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Thank you so much for watching. ਤੇ ਕਰ ਦਫੜੀ ਆ ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਾ ਕੀਤਾ ਤੇ ਸ਼ੂ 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 ਕਾਕਾ ਨਾ।
ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਾ ਕੀਤਾ, ਘਰੇ ਆ ਕੇ ਕੱਲੇ ਕੱਲੇ ਦਾ ਕਤਲ ਕਰਨਾ। ਇਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਠੀਕ ਆ? ਅਸੀਂ ਬਹੁਤ ਹੋ ਗਏ ਆ ਖਤਰਨਾਕ ਹੈ।
ਨਹੀਂ, ਉਹ ਪ੍ਰਭ ਨੇ ਘਰੇ ਹੀ ਆ ਸਵੇਰੇ।
ਹਾਂ, ਕੱਲ ਨੂੰ ਘਰੇ ਹੀ, ਕੱਲ ਨੂੰ ਮੇਲਾ ਵੇਖਣਾ ਹੀ।
ਹਾਂ।
ਸਭ ਤੋਂ ਪਹਿਲਾਂ ਤੇ ਮੈਂ ਕਾਕੇ ਕਾਕੇ ਦਾ ਕਤਲ ਕਰਨ ਲੱਗੀ।
ਨਹੀਂ, ਨਗਰ ਕੀਰਤਨ ਆ, ਨਗਰ ਕੀਰਤਨ ਨੀ।
ਹਾਂ, ਨਗਰ ਕੀਰਤਨ ਸਵੇਰੇ ਗੁਰਦੁਆਰੇ।
ਆਹੋ, ਪ੍ਰਭ ਆਖਣਾ ਘਰੇ ਹੀ ਆ ਸਵੇਰੇ।
ਆਹੋ, ਹਾਂ ਹਾਂ, ਜਾਣਾ ਉਹਨੇ।
ਉਹਨੂੰ ਛੁੱਟੀ ਆ ਕਰਨੀ ਉਹਨੇ।
ਉਹਨੂੰ ਛੁੱਟੀ ਸਵੇਰੇ।
ਆਏ ਹਾਂ।
ਹਾਂ, ਛੁੱਟੀ ਹੈ ਸਵੇਰੇ ਮੰਡੇ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਆਹੋ।
ਤੇ ਆਹ ਜਿਹੜੀ ਗੱਲ ਨੂੰ ਤੁਸੀਂ ਯਾਦ ਰੱਖਿਓ ਸਾਡੀ ਨੂੰ, ਜੇ ਚੈਨਲ ਨਾ ਸਬਸਕ੍ਰਾਈਬ ਕੀਤਾ ਤੇ ਫਿਰ ਅਸੀਂ
ਆ ਗਿਆ ਨੀ ਆਂਟੀ, ਤਿੰਨ ਵਾਰੀ ਆ ਗਿਆ ਮੈਂ, ਤਿੰਨ ਵਾਰੀ।
ਤੂੰ ਤੇ ਤਿੰਨ ਵਾਰੀ।